ਹਾਂਜੀ ਮਿੱਤਰੋ, sargulgarh ਖੜੇ ਹਾਂ ਆਪਾਂ। ਇਹ ਸਾਹਮਣੇ ਜਿਹੜਾ ਰੋਡ ਆਉਂਦਾ ਹੈ, ਇਹ mansa ਤੋਂ ਆਉਂਦਾ, ਝਨੀਰ mansa ਤੋਂ। ਉਹ ਸਾਹਮਣੇ ਨਾਲੀ ਰਹਿ ਗਈ, ਨਾਲੀ ਟੱਪ ਕੇ, ਘੱਗਰ ਟੱਪ ਕੇ ਇੱਥੇ ਇੱਕ ਸੈਟਅਪ ਤਿਆਰ ਕੀਤਾ ਹੋਇਆ ਪੀਜ਼ਾ ਸਰਦਾਰ ਦੇ ਨਾਂ ਤੇ। ਇੱਥੇ ਬਰਗਰ, ਪੀਜ਼ਾ ਸਾਰਾ ਕੁਝ ਇੱਥੇ ਮਿਲਦਾ, ਪਰ ਹੈ ਸ਼ੁੱਧ ਆ, ਸਾਰਾ ਕੁਝ ਸ਼ੁੱਧ ਹੈ। ਤੇ ਸਰਦਾਰ ਵੀਰ ਨੇ, ਇਹ ਕਹਿੰਦੇ ਸਾਡੇ ਲਈ ਤਾਂ ਕਨੈਡਾ ਅਮਰੀਕਾ ਇੱਥੇ ਹੀ ਹੈ। ਤੇ ਗੱਲਬਾਤ ਕਰਾਂਗੇ ਆਪਾਂ। ਬਾਈ ਜੀ, ਪਹਿਲਾਂ ਤਾਂ ਮਾਈਕ ਲਾ ਲਓ, ਇੱਥੇ ਮਾਈਕ ਲਾ ਲਓ, ਐਨ ਅਪ ਇੱਧਰ ਲਾ ਲਓ ਤੇ ਗੱਲਬਾਤ ਕਰਦੇ ਆਪਾਂ।
ਲਾ ਲੈ।
ਇੱਥੇ ਲਾ ਲਓ ਤਾਂ। ਹਾਂਜੀ, ਮੈਂ ਲਾ ਦਿੰਦਾ, ਇੱਕ ਮਿੰਟ, ਇੱਕ ਮਿੰਟ, ਛੱਡ ਦਿਓ, ਛੱਡ ਦਿਓ। ਤੇ ਸਾਰੀ ਗੱਲਬਾਤ ਕਰਦੇ ਆਪਾਂ। ਬਾਈ ਜੀ ਆਜੋ, ਖੜੇ ਹੋ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ khalsa, ਵਾਹਿਗੁਰੂ ਫਤਿਹ ਜੀ।
khalsa ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੀ ਸੈਟਅਪ ਕਿਵੇਂ ਤਿਆਰ ਮਨ ਚ ਆਇਆ ਵੀ ਆਪਾਂ ਇਹ ਚੀਜ਼ ਤਿਆਰ ਕਰਨੀ ਹੈ? ਨਹੀਂ ਆਪਣੇ ਜ਼ਿਆਦਾਤਰ ਤਾਂ punjabi ਬਾਹਰ ਨੂੰ ਤੁਰ ਰਹੇ ਨੇ, 40-40 ਲੱਖ ਰੁਪਏ ਲਾ ਕੇ ਬਾਹਰ ਨੂੰ ਤੁਰ ਰਹੇ ਆ, ਤੁਸੀਂ ਇੱਥੇ ਹੀ ਸੈਟਅਪ ਤਿਆਰ ਕਰ ਲਿਆ ਸਾਰਾ, ਕੀ ਕਹੋਗੇ?
ਹਾਂਜੀ ਹਾਂਜੀ ਹਾਂਜੀ। ਇਹ ਜੀ ਪਹਿਲਾਂ ਆਪਣੇ 2-3 ਸਾਲ ਪਹਿਲਾਂ ਗਏ ਸੀਗੇ ਜੀ ਇੱਧਰ ਆਪਣਾ ਨਾਭੇ ਸਾਈਡ ਮਿੱਤਰ ਸੀ, ਉਹਨਾਂ ਦਾ ਜੂਸ ਦਾ ਕੰਮ ਸੀਗਾ।
ਹਾਂਜੀ, ਅੱਛਾ,
ਫਿਰ ਆਪਾਂ ਵੀ ਜੂਸ ਦਾ ਕੰਮ ਸ਼ੁਰੂ ਕੀਤਾ ਜੀ ਪਿਛਲੇ ਸਾਲ, ਤੇ ਹੁਣ ਆਪਾਂ farst food ਦਾ ਵੀ ਨਾਲ ਕੀਤਾ, ਪੀਜ਼ਾ, ਬਰਗਰ, ਰੈਪ, ਸੈਂਡਵਿਚ ਵਗੈਰਾ ਸਾਰਾ farst food ਹੈ, ਵਧੀਆ ਕੁਆਲਿਟੀ ਹੈ।
ਹੂੰ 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 ਅੱਛਾ ਅੱਛਾ ਅੱਛਾ, ਇਹ ਦੋ ਟਰਾਲੀਆਂ ਆਪ ਹੀ ਤਿਆਰ ਕਰਾਈਆਂ ਤੁਸੀਂ?
ਤੇ ਹਾਂਜੀ, ਬ੍ਰਾਂਚ ਲਈ ਹੈ ਜੀ ਆਪਾਂ, ਫਰੈਂਚਾਈਜ਼ ਲਈ ਹੋਈ ਹੈ ਇਹ। ਹਾਂਜੀ ਹਾਂਜੀ, ਆਪ ਹੀ ਤਿਆਰ ਕੀਤੀਆਂ ਜੀ।
ਅੱਛਾ, ਇਹ ਇੱਧਰ ਕੀ ਤਿਆਰ ਕਰਦੇ ਫਿਰ?
ਹਾਂਜੀ ਹਾਂਜੀ।
ਅੱਜ ਦਿਖਾਈ ਦਿਓ, ਨਾਲ ਨਾਲ ਚੱਲੀ ਜਾਓ।
ਇਹਦੇ ਵਿੱਚ ਜੀ ਪੀਜ਼ਾ, ਬਰਗਰ ਤੇ ਜਿਵੇਂ ਹੁਣ ਅੱਜ ਕੱਲ੍ਹ ਚੱਲਦਾ ਫਰਾਈਜ਼, ਪਾਸਤਾ ਤੇ ਹਰ ਇੱਕ ਚੀਜ਼ ਮੰਨ ਲਓ ਵੀ ਤਿਆਰ ਕਰਦੇ ਹਾਂ।
ਅੱਛਾ, ਹੂੰ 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 ਅੱਛਾ, ਇਹ ਸਾਰੇ ਸਰਦਾਰ ਹੀ ਹੋ ਤੁਸੀਂ ਵੀਰ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ, ਸਾਰੇ।
ਸਾਰੇ punjabi?
ਹਾਂਜੀ, ਤਿੰਨ ਅਸੀਂ ਪਾਰਟਨਰ ਹਾਂ ਜੀ, ਤੇ ਤਿੰਨੇ ਮਾਲਕ ਦੀ ਕਿਰਪਾ ਹੈ, ਸਰਦਾਰੀ ਬਖਸ਼ੀ ਹੈ।
ਹਾਂਜੀ, ਇਹ ਵਿੱਚ ਹੀ ਹੈ ਨਾ ਮਸ਼ੀਨ ਲਾਈ ਹੋਈ ਹੈ ਇਹਦੇ ਵੀ?
ਓਵਨ ਹੈ ਜੀ, ਹਾਂਜੀ, ਇਹਦੇ ਵਿੱਚ ਪੀਜ਼ਾ ਜਾਂ ਆਪਣਾ ਜਿੰਨੇ ਵੀ ਆਈਟਮਾਂ ਨੇ ਇਹਦੇ ਵਿੱਚ ਹੀ ਬਣਦੀਆਂ ਨੇ, ਆਪਣਾ ਤਲਿਆ ਹੋਇਆ ਨਹੀਂ ਹੈਗਾ ਕੁਝ ਵੀ।
ਹਾਂਜੀ, ਹੂੰ, ਅੱਛਾ,
ਹਾਂ, ਓਵਨ 'ਚ ਹੀ ਬਣਦਾ, ਬਰਗਰ ਵੀ ਓਵਨ ਦੇ ਵਿੱਚ ਹੈ।
ਫਿਰ ਵੀ ਜਿਹੜਾ ਤੁਸੀਂ ਤੇਲ ਤੂਲ ਵਰਤਦੇ ਕਿਸ ਤਰ੍ਹਾਂ ਦਾ ਉਹ?
ਨਹੀਂ, ਤੇਲ ਆਪਣੇ ਕੋਲੇ ਹੈ ਹੀ ਨਹੀਂ ਤੇਲ ਵਾਲਾ ਕੋਈ ਚੀਜ਼, ਫਰਾਈਜ਼ ਨੇ।
ਅੱਛਾ
ਹਾਂਜੀ, ਉਹੀ ਨੇ ਇਕੱਲੇ ਜਿਹੜੇ ਤਲੇ ਹੁੰਦੇ ਨੇ, ਤੇ ਹੋਰ ਸਾਰਾ ਕੁਝ ਆਪਣਾ ਬਿਨਾਂ ਤੇਲ ਤੋਂ, ਬਿਨਾਂ ਤਲੇ ਤੋਂ।
ਅੱਛਾ, ਹੂੰ, ਤੇ ਫਿਰ ਇਹ ਤੁਸੀਂ ਮੁੱਲ ਲੈਂਦੇ ਸਮਾਨ ਜਿਹੜਾ ਜਿਵੇਂ ਬੇਸ ਵਗੈਰਾ ਹੋ ਗਏ ਜਾਂ ਇਸ ਤਰ੍ਹਾਂ
ਹਾਂਜੀ। ਨਹੀਂ, ਬੇਸ ਆਪਣਾ ਆਪ ਤਿਆਰ ਕਰਦੇ ਹਾਂ ਜੀ ਅਸੀਂ।
ਹੱਥੀਂ?
ਹਾਂ, ਪੀਜ਼ੇ ਦਾ ਬੇਸ ਆਪਣਾ ਹੱਥੀਂ ਤਿਆਰ ਕਰਿਆ ਹੁੰਦਾ ਜੀ ਆਪਦਾ।
ਅੱਛਾ, ਮੁੱਲ ਨਹੀਂ ਲੈਂਦੇ।
ਨਹੀਂ, ਮੁੱਲ ਨਹੀਂ ਲੈਂਦੇ ਜੀ, ਤਾਜ਼ਾ ਬੇਸ ਹੈ।
ਅੱਛਾ, ਮੁੱਲ ਦੇ ਤੇ ਇਹਦੇ 'ਚ ਕੀ ਫਰਕ ਹੈ ਬਾਈ?
ਮੁੱਲ ਤਾਂ ਦੇਖੋ ਇੱਕ ਤਾਂ ਬੇਹਾ ਹੋ ਜਾਂਦਾ ਜੀ, ਦੇਖੋ ਕਿੰਨੇ ਕਿੰਨੇ ਦਿਨ ਪਿਆ ਰਹਿੰਦਾ ਫਰਿੱਜਾਂ ਦੇ ਵਿੱਚ ਉਹ, ਤੇ ਬਾਕੀ ਜਦੋਂ ਆਪਾਂ ਉਹਨੂੰ ਓਵਨ ਦੇ ਵਿੱਚ ਪਕਾਉਂਦੇ ਆ ਤਾਂ ਉਹ ਟੈਸਟ ਵਧੀਆ ਨਹੀਂ ਬਣਦਾ, ਫਿਰ ਉਹ ਥੋੜ੍ਹਾ ਜਿਹਾ ਹਾਰਡ ਹੋ ਜਾਂਦਾ ਬੇਸ।
ਹੂੰ ਹੂੰ ਅੱਛਾ, ਹੂੰ, ਮਤਲਬ ਤੁਸੀਂ ਹਰੇਕ ਨੂੰ ਸ਼ੁੱਧ ਖਵਾਉਣਾ ਚਾਹੁੰਦੇ ਹੋ।
ਹਾਂਜੀ, ਕੋਸ਼ਿਸ਼ ਹੀ ਹੈ ਜੀ, ਵੈਸੇ ਤੇ ਕੰਮ ਨਹੀਂ ਕੀਤਾ ਆਪਾਂ ਕੁਆਲਿਟੀ ਦੀ ਕੰਮ ਕੀਤਾ ਜੀ।
ਹੂੰ, ਅੱਛਾ, ਕੁਆਲਿਟੀ ਦੇ ਕੰਮ ਕੀਤਾ ਹੈ।
ਹਾਂ, ਵੀ ਜੋ ਵੀ ਬੱਚਾ ਆਵੇ, ਬਜ਼ੁਰਗ ਆਵੇ, ਤਾਂ ਵੀ ਆਪਣੇ ਜਿਵੇਂ ਘਰੇ ਆਪਾਂ ਖਾਂਦੇ ਪੀਂਦੇ ਉਹੋ ਜਿਹੀ ਚੀਜ਼ ਮਿਲੇ।
ਹੂੰ ਹੂੰ ਅੱਛਾ, ਇਹਦੇ 'ਚ ਕੀ ਕੀ ਚੀਜ਼ਾਂ ਤੁਸੀਂ ਤਿਆਰ ਕਰ ਰਹੇ ਹੋ ਤੁਸੀਂ?
ਹਾਂਜੀ। ਇਹਦੇ ਵਿੱਚ ਜੀ ਮੰਨ ਲਓ ਵੀ ਇੱਧਰ ਤਾਂ ਜਿਹੜੀ ਦੂਜੀ ਟਰਾਲੀ ਜੂਸ ਵਾਲੀ ਹੈ ਤੇ ਸ਼ੇਕ ਵਾਲੀ ਹੈ, ਇਹਦੇ ਵਿੱਚ ਪੀਜ਼ਾ, ਬਰਗਰ, ਰੈਪ, ਸੈਂਡਵਿਚ, ਪਾਸਤਾ, ਫਰਾਈਜ਼, ਇਹ ਸਾਰੀਆਂ ਚੀਜ਼ਾਂ ਤਿਆਰ ਕਰਦੇ ਹਾਂ।
ਅੱਛਾ ਜੀ, ਹੂੰ ਹੂੰ ਤੇ ਆਨਲਾਈਨ ਵੀ ਪਿੰਡਾਂ 'ਚ ਭੇਜਦੇ ਹੋ ਜਾਂ ਜਿਵੇਂ sargulgarh ਦੇ?
ਨਹੀਂ, ਇਹ 5 ਕਿਲੋਮੀਟਰ ਤੱਕ ਪਹੁੰਚ ਹੈ ਜੀ ਸ਼ਹਿਰ ਸ਼ਹਿਰ ਦੇ ਵਿੱਚ।
ਅੱਛਾ, sargulgarh ਦੇ ਜਿੰਨੇ ਨੇੜੇ ਤੇੜੇ ਨੇ।
ਹਾਂਜੀ ਹਾਂਜੀ, ਆਰਡਰ ਦੇ ਹਿਸਾਬ ਨਾਲ।
ਹੂੰ, ਅੱਛਾ ਅੱਛਾ, ਠੀਕ ਹੈ, ਵੀ ਮਤਲਬ ਨੇੜੇ ਤੇੜੇ ਭੇਜ ਦਿੰਦੇ ਹੋ।
ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਤੁਸੀਂ ਫਲ ਫਰੂਟ ਵਗੈਰਾ ਉਹ ਵੀ ਦਿਖਾ ਦਿਓ ਅੱਜ, ਉਧਰਲਾ ਵੀ ਸੈਟਅਪ ਦਿਖਾ ਦਿਓ।
ਹਾਂਜੀ ਹਾਂਜੀ।
ਤੇ ਵੀਰਾਂ ਨੇ ਸੈਟਅਪ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਬਈ, ਵੇਖ ਸਕਦੇ ਹੋ ਤੁਸੀਂ। ਤੇ ਵੈਸੇ ਸਿਸਟਮ ਛੋਟਾ ਚਾਹੇ ਕੁਛ ਵੀ ਹੈ, ਕੁਆਲਿਟੀ ਵਾਲਾ ਵੇਖ ਲਓ, ਵਧੀਆ ਕੁਰਸੀਆਂ ਕਰਸੀਆਂ ਵਧੀਆ ਲਾਈਆਂ ਹੋਈਆਂ ਬਾਈਆਂ। ਆਹ ਦੇਖੋ, ਮੱਖੀ ਨਹੀਂ ਤੁਹਾਨੂੰ ਦਿਸੂਗੀ ਅੰਦਰ ਇੱਕ ਵੀ ਮੱਖੀ। ਤੇ ਬਾਈਆਂ ਨੇ ਇੰਨਾ ਸਾਫ ਸਫਾਈ ਰੱਖਿਆ, ਵਿੱਚ ਏਸੀ ਲੱਗਿਆ ਹੋਇਆ, ਏਸੀ ਲੱਗਿਆ ਹੋਇਆ, ਸੁਵਿਧਾਵਾਂ ਸਾਰੀਆਂ ਪੂਰੀਆਂ।
ਇੱਧਰ ਫਰੂਟ ਹੈ ਜੀ ਆਪਣਾ।
ਅੱਛਾ ਜੀ।
ਗੰਨਾ ਵੀ ਆਪਾਂ ਠੰਡਾ ਕਰ ਲੈਂਦੇ ਜੀ, ਗੰਨਾ ਬਿਨਾਂ ਬਰਫ਼ ਤੋਂ ਆਪਣੇ ਕੋਲ ਜੂਸ। ਗੰਨਾ ਫਰਿੱਜ ਦੇ ਵਿੱਚ ਠੰਡਾ ਕਰ ਲੈਂਦੇ ਆ।
ਅੱਛਾ, ਬਿਨਾਂ ਬਰਫ਼ ਤੋਂ। ਹੂੰ
ਫਰੂਟ ਇਹਦੇ ਵਿੱਚ ਠੰਡਾ ਹੋ ਜਾਂਦਾ ਹੈ, ਸ਼ੇਕ। ਹੁਣ ਦੁੱਧ ਪਿਆ ਅੰਦਰ ਆਪਣਾ ਘਰ ਦਾ ਦੁੱਧ ਹੈ ਜੀ।
ਹੂੰ ਅੱਛਾ, ਘਰ ਦਾ ਵਰਤਦੇ ਹੋ, ਮੁੱਲ ਦਾ ਨਹੀਂ ਵਰਤਦੇ?
ਹਾਂਜੀ, ਸ਼ੇਕ ਦੇ ਵਿੱਚ ਵੀ ਬਰਫ਼ ਨਹੀਂ ਪੈਂਦੀ ਜੀ।
ਅੱਛਾ
ਹਾਂਜੀ, ਮੈਂ ਫਰੂਟ ਹੀ ਠੰਡਾ ਕਰ ਲੈਂਦੇ ਹਾਂ।
ਅੱਛਾ, ਮਤਲਬ ਬਈ ਕੁਆਲਿਟੀ ਦੇਣੀ ਹੈ ਹਰੇਕ ਬੰਦੇ ਨੂੰ।
ਕੁਆਲਿਟੀ ਜੀ, ਕੁਆਲਿਟੀ ਦੀ ਕੰਮ ਕਰਿਆ ਹੋਇਆ ਵੀ ਜਿਹੋ ਜਿਹੇ ਆਪਣੇ ਬੱਚੇ ਆਉਂਦੇ ਨੇ, ਜਿਹੋ ਜਿਹੇ ਆਪਣਾ ਮਾਂ ਪਿਓ ਘਰੇ ਬਣਾ ਕੇ ਖਵਾਉਂਦਾ ਹੈ, ਤੇ ਉਹੀ ਚੀਜ਼ ਕੋਸ਼ਿਸ਼ ਕੀਤੀ ਹੋਈ ਹੈ।
ਉਹ ਤਾਂ ਵੀ ਚਲੋ ਹਰੇਕ ਬੰਦੇ ਨੇ ਚਲੋ ਕਮਾਈ ਤਾਂ ਕਰਨੀ ਹੁੰਦੀ ਹੱਥੀਂ ਕਰਦਾ, ਪਰ ਜਿੱਥੇ ਆਪਾਂ ਬਾਹਰ ਆ ਖਾਂਦੇ ਆ, ਜਿਵੇਂ ਖੁੱਲ੍ਹੇਪਨ 'ਚ ਜਿਹੜਾ ਖਾਂਦੇ ਉੱਥੇ ਮੱਖੀਆਂ ਵਗੈਰਾ ਹਨਾ ਬਹੁਤ ਹੁੰਦੀਆਂ ਬਈ।
ਹਾਂਜੀ ਹਾਂਜੀ। ਬਾਕੀ ਹਾਂਜੀ, ਬਾਕੀ ਜਿਵੇਂ ਮਹਾਰਾਜ ਨੇ ਸਰੂਪ ਬਖਸ਼ਿਆ ਤੇ ਫਿਰ ਕਿਰਦਾਰ ਵੀ ਤਾਂ ਉਹੋ ਜਿਹਾ ਹੀ ਚਾਹੀਦਾ ਜੀ।
ਹਾਂ, ਵੱਡੀ ਗੱਲ ਤਾਂ ਇਹ ਹੈ ਨਾ।
ਹਾਂਜੀ ਹਾਂਜੀ।
ਇਹ ਤੁਹਾਡੀਆਂ ਸਾਰੀਆਂ ਮਸ਼ੀਨਾਂ ਆਈਆਂ ਹਨਾ ਜਿਵੇਂ?
ਹਾਂਜੀ, ਜੂਸਰ ਵਗੈਰਾ ਸਾਰਾ ਆ ਗਿਆ ਇਹਦੇ ਵਿੱਚ। ਇਹ ਗੰਨੇ ਵਾਲੀ ਮਸ਼ੀਨ ਆ ਗਈ।
ਅੱਛਾ, ਇਹ ਗੰਨੇ ਵਾਲੀ ਮਸ਼ੀਨ ਆ ਗਈ, ਠੀਕ ਹੈ।
ਹਾਂ, ਉਧਰ ਆਪਣੀ ਮੌਸਮੀ ਵਗੈਰਾ ਜਿਹੜਾ ਬਣਦਾ।
ਉਹ ਸਾਰਾ ਵਿੱਚ ਹੀ ਰੱਖਿਆ ਹੋਇਆ ਹੈ ਨਾ।
ਹਾਂਜੀ ਹਾਂਜੀ।
ਅੱਛਾ, ਇਹ ਵੀ ਸਾਰੀ ਔਸਤੀ ਕੀਤੀ ਹੋਈ ਹੈ, ਮੋਟਰ ਦੀ ਹੈ ਨਾ?
ਹਾਂਜੀ ਹਾਂਜੀ। ਹਾਂਜੀ
ਬਾਈ ਸੈਟਅਪ ਤਾਂ ਤੁਹਾਡਾ ਬਹੁਤ ਸੋਹਣਾ ਹੈ। ਤੇ ਫਿਰ ਇਹ ਬਿਜਲੀ ਦਾ ਪ੍ਰਬੰਧ ਫਿਰ
ਹਾਂਜੀ। ਇਹ ਆਪਣੇ ਪਿੱਛੇ ਦੁਕਾਨ ਹੈ ਜੀ ਆਪਣੇ ਕੋਲੇ।
ਵਿੱਚ ਹੀ ਨੈਟ ਲੱਗਿਆ ਹੋਇਆ ਨਾ, ਵਾਈਫਾਈ?
ਹਾਂ, ਵਾਈਫਾਈ ਲੱਗਿਆ ਹੋਇਆ ਜੀ।
ਅੱਛਾ ਅੱਛਾ, ਠੀਕ ਹੈ।
ਤੇ ਹਾਂਜੀ, ਪਿੱਛੇ ਦੁਕਾਨ ਹੈ, ਆਪਣਾ ਮੀਟਰ ਉੱਥੇ ਲੱਗਿਆ ਹੋਇਆ ਜੀ।
ਇਹ ਕੀ, ਇਹ ਫਲੇਵਰ ਆ ਗਏ ਸਾਰੇ ਜੀ?
ਇਹ ਫਲੇਵਰ ਆ ਗਿਆ ਜੀ ਹੁਣ, ਜਿਵੇਂ ਕੋਈ ਵੀ ਸਟ੍ਰਾਬੇਰੀ ਫਲੇਵਰ ਹੋ ਗਿਆ ਤੇ ਹੋਰ ਜਿਵੇਂ ਬਟਰ ਸਕੌਚ ਹੋ ਗਿਆ, ਚਾਕਲੇਟ ਫਲੇਵਰ ਹੋ ਗਿਆ, ਇਹ ਫਲੇਵਰ ਆ ਗਏ ਜੀ ਸਾਰੇ।
ਹੂੰ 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 ਤੇ ਜਿਹੜਾ ਫਲ ਲਿਆਉਂਦੇ ਫਿਰ ਇਹ ਤੁਸੀਂ ਸਾਰਾ ਤਾਜ਼ੀ ਲਿਆਉਂਦੇ ਜਾਂ?
ਹਾਂਜੀ ਹਾਂਜੀ ਹਾਂਜੀ, ਰੋਜ਼ ਰੋਜ਼ ਤਾਜ਼ਾ ਫਲ ਆਉਂਦਾ ਜੀ।
ਹੂੰ ਹੂੰ ਮਤਲਬ ਕੁਆਲਿਟੀ ਦੇਣੀ ਹੈ ਲੋਕ ਉਹ ਨਹੀਂ ਬਿਮਾਰੀਆਂ ਨਾਲ ਤਾਂ ਜੂਝੀ ਜਾਂਦੇ ਨੇ ਬਾਈ।
ਕੋਸ਼ਿਸ਼ ਚੰਗੇ ਤੋਂ ਚੰਗਾ ਕਰਨ ਦੀ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ ਆਪਣਾ ਫਿਰ।
ਇਹ ਚੀਜ਼ਾਂ ਹਰੇਕ ਬੰਦਾ ਬਿਮਾਰੀ ਦੂਰ ਹਟਾਉਣ ਵਾਸਤੇ, ਤਾਕਤ ਵਾਸਤੇ ਖਾਂਦਾ ਹੈ, ਪਰ ਜੇ ਉਹਨੂੰ ਚੀਜ਼ ਹੀ ਨਾ ਕੁਆਲਿਟੀ ਨਾ ਵਧੀਆ ਮਿਲੂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਇਹੀ ਕੋਸ਼ਿਸ਼ ਹੈ ਜੀ।
ਹੂੰ, ਬਿਲਕੁਲ ਜੀ। ਤੇ ਆਜੋ ਤੁਹਾਨੂੰ ਦਿਖਾ ਬਾਈ ਜੀ, ਆਪਣੇ ਕਿੱਥੇ ਇਸ ਸਿਸਟਮ ਹੈ ਸਾਰਾ ਦੱਸ ਦਿਓ ਹਨਾ।
ਹਾਂਜੀ ਹਾਂਜੀ। ਇਹ ਡੀਐਸਪੀ ਦਫ਼ਤਰ sargulgarh ਜੀ, ਤੇ ਉਹਨਾਂ ਦੇ ਬਿਲਕੁਲ ਨਾਲ ਲਾਲ ਰੰਗ ਦੀਆਂ ਟਰਾਲੀਆਂ ਲੱਗੀਆਂ ਹੋਈਆਂ ਜੀ, ਰਜੀਜ ਪੀਜ਼ਾ ਵਾਲੇ ਸਰਦਾਰ।
ਹਾਂਜੀ। ਅੱਛਾ, ਇਹ mansa ਰੋਡ ਤੇ ਆ ਗਿਆ।
ਆਪਣੀ mansa, ਹਾਂਜੀ, mansa ਜਿਹੜਾ ਸਰਸਾ ਰੋਡ ਹੈ, ਮੇਨ ਰੋਡ, ਉਹਦੇ ਉੱਪਰ ਲੱਗੇ ਆ।
ਕੀ ਨੰਬਰ ਕੀ ਹੈ? ਕਈ ਵਾਰ ਇੱਥੇ ਲੋਕਲ ਜਿੰਨੇ sargulgarh ਦੇ ਆਲੇ ਦੁਆਲੇ ਜਾਂ ਕਿਸੇ ਨੇ ਵੀ ਸੰਪਰਕ ਕਰਨਾ, ਫਿਰ ਵੀ ਬੋਲ ਦਿਓ।
ਹਾਂਜੀ, ਨੰਬਰ ਉਹ ਟਰਾਲੀਆਂ ਦੇ ਉੱਪਰ ਲਿਖਿਆ ਵੀ ਹੋਇਆ ਜੀ, ਤੇ ਬਾਕੀ 98783 64742 ਇਹ ਆਪਣਾ ਮੇਰਾ ਨੰਬਰ ਹੈ ਜੀ।
ਹੂੰ ਬਿਲਕੁਲ ਜੀ ਦੋਸਤੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਤਾਂ ਜੋ ਇਹਨਾਂ ਦਾ ਵੀਰਾਂ ਦਾ ਵੀ ਹੌਸਲਾ ਵਧੇ, ਤਾਂ ਜੋ ਇਹਨਾਂ ਦੀ ਹੋਰ ਵੱਧ ਕਮਾਈ 'ਚ ਵਾਧਾ ਹੋਵੇ, ਕਿਉਂਕਿ ਵੀਰਾਂ ਨੇ ਕਿਹਾ ਵੀ ਅਸੀਂ ਕਨੈਡਾ ਅਮਰੀਕਾ ਨਹੀਂ ਜਾਣਾ, ਪਰ ਸਾਡੇ ਲਈ ਤਾਂ ਕਨੈਡਾ ਅਮਰੀਕਾ ਇੱਥੇ ਹੀ ਹੈ।
ਹੂੰ।
ਤੇ ਉਹ ਦੇਖੋ ਵੀਰ ਅੰਦਰ ਸਾਰੇ ਸਰਦਾਰ ਨੇ ਮੁੰਡੇ, ਪੂਰੀ ਸਾਫ਼ ਸਫਾਈ ਨਾਲ ਕੰਮ ਕਰਦੇ ਨੇ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।